ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਡਾਂਗੀਆਂ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਜੀ, ਸੂਇਆ ਸਵਾਇਆ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਅਮਰੀਕਾ ਮੇਰਾ, ਪਿੰਡ ਡਾਂਗੀਆਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਜੀ?
ਪਚਾਨਵੇਂ ਨੌ ਪੱਚੀ ਗਿਆਰਾਂ ਸੱਤ ਸਤਾਈ।
ਠੀਕ ਹੈ ਵੀਰੇ। ਸੂਆ ਕਿੰਨਵਾਂ ਸੂਈ ਹੈ ਜੀ?
ਦੂਜੇ ਸੂਏ ਸੂਈ ਹੈ ਵੀਰੇ, ਤੀਜਾ ਦਿਨ ਸੂਈ ਨੂੰ ਉਹਨੂੰ।
ਠੀਕ ਹੈ ਜੀ।
ਠੀਕ ਹੈ।
ਬੱਚਾ ਕੀ ਹੈ ਜੀ?
ਬੱਚਾ ਵੀਰੇ ਮਗਰ।
ਜੇਰ ਦੀ ਸਾਫ ਆ ਜੀ?
ਹਾਂ ਵੀਰੇ, ਜੇਰ ਦੀ ਉਹਨਾਂ ਨੇ ਕਿਹਾ ਸਾਫ ਆ, ਆਪਾਂ ਕੱਲ ਹੀ ਲਈ ਆ ਇਹ।
ਆਪਾਂ ਸੂਈ ਸਵਾਈ ਲਿਆਂਦੀ ਆ।
ਸੂਈ ਸੂਈ ਲਈ ਆ। ਹਾਂ ਵੀਰੇ।
ਠੀਕ ਆ ਬਾਈ। ਹੁਣ ਦੁੱਧ ਆ ਕਿ ਬੌਲਾ ਜੀ?
ਵੀਰੇ ਬੋਲਾ ਜਿਹਾ ਹੀ ਆ ਇਹ, ਦੁੱਧ ਮੰਨ ਲਵੇ ਅਗਲਾ ਹੈ ਬੋਲਾ ਜਿਹਾ ਹੀ ਆ, ਵੀਹ ਕਿਲੋ ਹੁਣ ਤਿਆਰ।
ਜੋਕ ਕੇ ਦੇ ਦਾਂਗੇ?
ਹਾਂ ਵੀਰੇ, ਜੋਕ ਕੇ ਦੇ ਦਾਂਗੇ।
ਥਣਾਂ ਦੀ ਡੰਨ ਆ ਜੀ?
ਵੀਰੇ ਇੱਕ ਨੰਬਰ ਆ ਜੀ।
ਠੰਡੀ ਸੀ ਲਈ ਪੂਰੀ?
ਮੈਂ ਕਹਿੰਦਾ ਵੀਰੇ ਐਂ ਬਹਿ ਜਾ ਭਲਾ।
ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਸੂਈ ਹੈ ਜੀ ਦੂਜਾ, ਤੀਜਾ ਦਿਨ ਸਮਾਂ ਹੋ ਗਿਆ ਸੂਈ ਨੂੰ। ਬੱਚਾ ਮਗਰ ਵੱਛਾ ਜੀ। ਸੀਮਨ ਤਾਂ ਚੰਗਾ ਲੱਗਿਆ ਸੀ ਗੱਲ ਕਰ, ਬੱਚਾ ਮਗਰ ਮੇਲ ਕਾਫ ਆ ਜੀ। ਅੱਜ ਨੈਟ ਵੀਹ ਕਿਲੋ ਬੌਲੀ ਮੰਨ ਲਓ, ਦੁੱਧ ਮੰਨ ਲਓ ਤਿਆਰ ਆ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਸੱਜਣ ਮਿਲਕਿੰਗ ਕਰ ਸਕਦਾ ਜੀ। ਮੋੜ ਲਿਆਈ ਵੀਰੇ। ਸੋਹਣਾ ਅਡਰ ਹੈ ਜੀ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਕੱਦ ਕਾਠ ਦੀ ਵੀ ਚੰਗੀ ਆ, ਵਜਨ ਦੀ ਵੀ ਚੰਗੀ, ਸ਼ਾਈਨਿੰਗ ਵਾਲੀ ਸਕਿਨ। ਹਵਾਨਾ ਤੁਸੀਂ ਕਰਮ ਵਾਲੀ ਦਾ ਨੇੜੇ ਤੋਂ ਦੇਖ ਸਕਦੇ ਹੋ ਜੀ। ਕਿੰਨਾ ਕੁ ਪਾਜੂ ਵੀਰੇ ਦੁੱਧ?
ਵੀਰੇ ਪੱਚੀ ਕਿਲੋ ਪਲੂਨ ਨੇ ਦਿੱਤਾ ਇਹਨੇ।
ਠੀਕ ਆ ਜੀ।
ਹਾਂ।
ਦੁੱਧ ਚੰਗਾ ਪਾਊ ਕਿਉਂਕਿ ਸਟਾਰਟਿੰਗ ਸੋਹਣੀ ਹੈ ਜੀ। ਪੱਚੀ ਕਿਲੋ ਬਾਈ ਦਸ ਦਾ ਪਲੂਣ ਦਾ ਦਿੱਤਾ ਵਾ। ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ।
ਬਾਕੀ ਵੀਰੇ ਆਈ ਬਹਿ ਅਗਲਾ, ਕੋਈ ਚੱਕਰ ਹੀ ਨਹੀਂ।
ਬਾਕੀ- ਜਿਵੇਂ ਕੋਈ ਮਰਜ਼ੀ ਬਹਿ ਜੇ।
ਹਾਂ, ਜਿਵੇਂ
ਠੀਕ ਆ ਵੀਰੇ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ? ਜਾਇਜ਼ ਜੀ ਜਮਾ।
ਮੁੱਲ ਕਰਾਉਣ ਨੂੰ ਤਾਂ ਪਚਾਨਵੇਂ ਕਰਾ ਲਵੇ ਕੋਈ, ਨੱਬੇ ਕਰਾ ਲਵੇ, ਪਚਾਸੀ ਹਜ਼ਾਰ ਚ ਵਿੱਚ ਮਾਨ ਤਾਨ ਕਰ ਦਾਂਗੇ।
ਠੀਕ ਆ ਜੀ। ਪਚਾਸੀ ਹਜ਼ਾਰ ਚੋਂ।
ਹਾਂ ਵੀਰੇ, ਪਚਾਸੀ ਹਜ਼ਾਰ
ਠੀਕ ਆ ਜੀ। ਜਮਾ ਜਾਇਜ਼ ਡਿਮਾਂਡ ਆ। ਬਾਈ ਕਹਿੰਦਾ ਮੁੱਲ ਕਰਾਉਣ ਨੂੰ ਕੋਈ ਜਿੰਨਾ ਮਰਜ਼ੀ ਕਰਾ ਲਵੇ।
ਹਜੇ ਬੱਚੇ ਦੇ ਹੈਗਾ ਗਾ।
ਠੀਕ ਆ ਜੀ।
ਹਾਂ।
ਪਚਾਸੀ ਹਜ਼ਾਰ ਰੁਪਏ ਚੋਂ ਮਾਣ ਤਾਨ ਕਰ ਦਾਂਗੇ। ਬੱਚੇ ਦਾ ਨਾੜੂਆ ਨਾਲ ਆ ਜੀ।
ਨਾਲ ਹੀ ਆ ਵੀਰੇ।
ਬਾਕੀ ਚੈੱਕ ਕਰ ਸਕਦੇ ਹੋ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।